ਨੂੰ ਤੁਸੀਂ ਐਨ ਆਰ I ਬਣ ਬਣੇ ਫਿਰਦੇ ਬਹੁਤ ਬੰਦੇ ਤੁਸੀਂ।
ਉਹ ਉਹ ਜਿੰਦਾ ਤੂੰ ਰਾਤ ਲਾਇਆ ਤੂੰ ਚਾਰ ਸੌ ਵੀਹ, ਤੁਸੀਂ ਚਾਰ ਸੌ ਵੀਹ ਆ, ਚਾਰ ਸੌ ਵੀਹ, ਚਾਰ ਸੌ ਵੀਹ।
ਕਿਸੇ ਦੀ ਵੀ ਜ਼ੁਬਾਨ ਹੈਗੀ ਹੈ ਤੁਹਾਡੀ? ਗੱਲ ਕਰਕੇ ਮੁੱਕਰਿਓ ਨਹੀਂ, ਗੱਲ ਕਰਕੇ ਮੁੱਕਰਿਓ ਨਹੀਂ।
ਤੇ ਰਾਤ ਨੂੰ ਰਾਤ ਨੂੰ ਦੋ ਵਜੇ ਇਹ ਐਨ ਆਰ ਆਈ ਬੰਦੇ ਆ ਤੇ ਤੂੰ ਇਹਨਾਂ ਤੇ ਜਾਸਤੀ ਕਰੀ ਜਾਂਦਾ।
ਉਹ ਯਾਰ ਪੱਚੀ ਸਾਲ ਹੋ ਗਿਆ ਮੇਰਾ ਚਾਰ ਕਨਾਲੀ ਦੱਬਿਆ ਨੂੰ ਉਹਨਾਂ ਨੂੰ।
ਆਹੋ ਆਹੋ
ਭਾਜੀ, ਤੁਸੀਂ ਵੀ ਸ਼ਾਂਤੀ ਰੱਖੋ, ਸ਼ਾਂਤੀ।
ਜੇ ਨਹੀਂ ਦੱਬਿਆ ਤਾਂ ਕਹਿਣ ਇਹ।
ਨਾ ਨਾ, ਤਾਂ ਸਾਰੇ ਪਾਸੇ ਝੂਠਾ ਇਹ ਆ ਤੇ ਪਤਾ ਸਾਨੂੰ ਆ।
ਫਗਵਾੜਾ ਦੇ ਪਿੰਡ ਮੇਟਾਂ ਵਿਖੇ ਉਸ ਵੇਲੇ ਹੰਗਾਮਾ ਹੋ ਗਿਆ, ਜਦੋਂ ਇੱਕ ਧਿਰ ਨੇ ਐਨ ਆਰ ਆਈ ਦੀ ਜ਼ਮੀਨ ਦੇ ਪਲਾਟ ਦੀ ਚਾਰ ਦੀਵਾਰੀ ਦੇ ਅੱਗੇ ਲੱਗਾ ਦਰਵਾਜ਼ਾ ਪੱਟ ਕੇ ਪਲਾਟ ਤੇ ਕਬਜ਼ਾ ਕਰ ਲਿਆ। ਦੋਵੇਂ ਧਿਰਾਂ ਨੇ ਇੱਕ ਦੂਜੇ ਤੇ ਆਰੋਪ ਲਗਾਏ ਹਨ। ਹਰਮੇਲ ਸਿੰਘ, ਮਹਿੰਗਾਪਾਲ ਸਿੰਘ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਦੀ ਮੇਟਾਂ ਵਿਖੇ ਸਾਂਝੀ ਜ਼ਮੀਨ ਹੈ ਅਤੇ ਉਹਨਾਂ ਕੋਲ ਪਲਾਟ ਦਾ ਪੰਜਾਹ ਸਾਲ ਪੁਰਾਣਾ ਕਬਜ਼ਾ ਹੈ। ਉਹਨਾਂ ਦੇ ਰਿਸ਼ਤੇਦਾਰ ਨੇ ਆਪਣੇ ਹਿੱਸੇ ਦੀ ਜ਼ਮੀਨ ਤੇ ਕੋਠੀ ਬਣਾ ਲਈ ਹੈ ਅਤੇ ਬੀਤੀ ਰਾਤ ਹਨੇਰੇ ਦਾ ਫਾਇਦਾ ਉਠਾ ਕੇ ਉਸ ਦੇ ਪਲਾਟ ਤੇ ਕਬਜ਼ਾ ਕਰ ਲਿਆ ਅਤੇ ਆਪਣੀ ਕੋਠੀ ਦੀ ਕੰਧ ਵਿੱਚ ਰਸਤਾ ਕੱਢ ਕੇ ਦਰਵਾਜ਼ਾ ਲਗਾ ਲਿਆ। ਦੂਜੀ ਧਿਰ ਨੇ ਸਾਰੇ ਆਰੋਪਾਂ ਦਾ ਖੰਡਨ ਕੀਤਾ ਹੈ। ਆਓ ਤੁਹਾਨੂੰ ਸੁਣਾਈਏ ਕਿ ਪੂਰੀ ਜਾਣਕਾਰੀ ਆਪਣੇ ਪਲਾਟ ਤੇ ਕਬਜ਼ੇ ਸੰਬੰਧੀ ਦੇ ਰਹੇ ਹਨ ਕਿ N R I. Phagwara express news channel ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਇਹਦੇ
ਹਾਂਜੀ ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਵੇਚ ਦੇਣਗੇ ਹੁਣ ਕਿ।
ਹਾਂ
ਅਸੀਂ ਜੀ ਇਹ ਪਹਿਲਾਂ ਇਹਦਾ ਇੱਥੇ ਲੱਕੜ ਦਾ ਦਰਵਾਜ਼ਾ ਸੀ, ਪਰੋਂ ਮੈਂ ਇੱਥੇ ਲੋਹੇ ਦਾ ਗੇਟ ਲਾਇਆ, ਚਾਬੀਆਂ ਮੇਰੇ ਕੋਲ ਆ। ਤੇ ਇਹ ਲਾ ਕੇ ਗਿਆ ਤਾਂ ਇਹਨੇ ਆ ਰਾਤੀ ਦੋ ਢਾਈ ਵਜੇ ਉਹ ਗੇਟ ਪੱਟ ਕੇ ਉਹੀ ਗੇਟ ਇਹਨੇ ਆਪਣੇ ਉਹ ਕੰਧ ਦੇ ਵਿੱਚ ਲਾ ਲਾ ਲਿਆ ਹੈਗਾ ਆ। ਤੇ ਉਹ ਮਿਸਤਰੀ ਸੀਗਾ ਮੋਹਨ ਲਾਲ ਸਨ ਆਫ ਗਿਆਨ ਗਿਆਨ ਚੰਦ, ਤੇ ਉਹ ਹੈਗਾ ਮੇਟਾਂ ਦਾ ਹੀ। ਉਹ ਰਾ- ਰਾਤੀ ਇਹਨੇ ਦੋ ਢਾਈ ਵਜੇ ਇਹ ਕੰਮ ਕੀਤਾ। ਕੱਲ੍ਹ ਗੇਟ ਲੱਗਾ ਸੀ, ਇਹਨੇ ਰਾਤੀ ਇਹ ਢਾਇਆ ਹੈਗਾ ਆ। ਵੀ ਇਹ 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 ਜਾਸਤੀ ਕਰਦੇ ਆ। ਉਹਨੇ ਆਪਣੇ ਦਸ ਮਾਲੇ ਛੱਤੇ ਹੋ ਆ, ਇਹਨਾਂ ਦੇ ਦਸ ਮਾਲੇ ਪਏ ਆ, ਇਹਨਾਂ ਦਾ ਪੰਜਾਹ ਪੰਜਾਹ ਸੱਠ ਸਾਲ ਦਾ ਕਬਜ਼ਾ ਆ।
ਇਹ ਜਿਹੜਾ ਪਲਾਟ ਤੁਹਾਡਾ ਹੀ ਆ ਪੂਰਾ ਇਹ?
ਹਾਂਜੀ
ਇਹ ਸਾਰਾ ਪੂਰਾ ਪਲਾਟ ਤੁਹਾਡਾ ਹੀ ਆ?
ਆਹ ਸਾਡਾ ਸਾਡਾ ਹੀ ਆ।
ਹਾਂਜੀ, ਸਾਰਾ ਪੂਰਾ ਪਲਾਟ ਇਹ ਸਾਡਾ ਹੀ ਆ। ਉਹਨੇ ਆਪਣਾ ਛੱਤਿਆ ਹੈਗਾ, ਉਹਨਾਂ ਦੀ ਕੋਠੀ ਪਈ ਆਹ।
ਬਾਗੜੇ ਆ ਬਾਗੜੇ ਕੀਤੇ ਨੂੰ ਮੈਨੂੰ ਪੈਂਤੀ ਸਾਲ ਹੋ ਗਏ ਆ।
ਆਹੋ, ਇਹ ਕਬਜ਼ਾ ਜੀ ਜੋਰਾ ਵੀ ਕਰਦਾ ਆ।
ਫਿਰ ਕਬਜ਼ਾ ਕਿਉਂ ਕਰ ਰਿਹਾ ਇਹ?
ਇਹ ਰਾ- ਰਾਤੀ ਜੋਰਾ ਵੀ ਨਾਲ ਆਪ ਢਾਹ ਕੇ ਸਾਡਾ ਗੇਟ, ਆਪਣਾ ਗੇਟ ਲਾ ਲਿਆ।
ਥਾਣੇ ਦੱਸਿਆ ਤੁਸੀਂ?
ਨਹੀਂ, ਹਾਲੇ ਨਹੀਂ ਕਿਤੇ ਵੀ ਦੱਸਿਆ। ਹਾਲੇ ਤਾਂ ਪੰਚਾਇਤ ਦੇ ਵਿੱਚ ਹੀ ਸਾਡੀ ਗੱਲਬਾਤ ਹੋਈ ਆ। ਆ ਸਾਰੇ ਬੰਦੇ ਪੰਚਾਇਤ ਨੂੰ ਦੱਸ ਦਿੱਤਾ, ਸਾਰੇ ਬੰਦੇ ਇਕੱਠੇ ਹੋਏ ਆ, ਸਾਰਿਆਂ ਨੂੰ ਪਤਾ ਆ ਵੀ ਇਹਨਾਂ ਦਾ।
ਪੰਚਾਇਤ ਨੂੰ ਦੱਸ ਦਿੱਤਾ ਆ। ਸਾਡੇ ਤੋਂ ਉਦਾਂ ਹੀ ਕਰੀ ਜਾਂਦਾ।
ਆਹੋ
ਸਾ- ਸਾਡਾ ਆ।
ਕੀ ਨਾਮ ਤੁਹਾਡਾ?
ਮੇਰਾ ਨਾਮ ਪਾਲ ਮਹਿੰਗਾ ਸਿੰਘ ਮੇਟ ਆ।
ਤੇ ਕਿਹਦੇ ਨਾਲ ਰੌਲਾ ਪਲਾਟ ਦਾ?
ਆ ਬਿੰਦੇ ਨਾਲ।
ਬਿੰਦਾ ਕੌਣ ਆ?
ਇਹ ਸਾਡੇ ਬ- ਬਾਬੇ ਪੜਦਾਦਿਆਂ ਦੇ ਵਿੱਚੋਂ ਹੀ ਆ।
ਤੇ ਇਹ ਜਿਹੜਾ ਪਲਾਟ ਵਾ, ਜਿਹੜਾ ਕਬਜ਼ਾ ਕੀਤਾ, ਕਦੋਂ ਕੀਤਾ ਇਹ?
ਇਹ ਸੱਠ ਪੰਜਾਹ ਸੱਠ ਸਾਲ ਹੋ ਗਏ ਹੋਣੇ ਆ।
ਨਹੀਂ, ਇਹ ਜਿਹੜਾ ਅੱਜ ਅ, ਰਾਤ ਦਾ ਕਬਜ਼ਾ ਕੀਤਾ, ਇਹ ਵੀ ਕਦੋਂ ਕੀਤਾ ਹੈ?
ਰਾਤੀ ਕੀਤਾ ਇਹਨੇ।
ਹਾਂਜੀ?
ਇਹਨੇ ਰਾਤੀ ਕੀਤਾ,
ਤੇ ਤੁਹਾਨੂੰ ਕਦੋਂ ਪਤਾ ਲੱਗਾ?
ਅੱਜ ਸਵੇਰੇ।
ਤੇ ਫਿਰ ਹੁਣ ਕੀ ਕਰਨ, ਕੀ ਗੱਲਬਾਤ ਕੀ ਹੋਈ ਹੈ ਤੁਹਾਡੀ?
ਹਾਲੇ ਤਾਂ ਕੁਛ ਨਹੀਂ ਹੋਇਆ, ਰੌਲਾ ਪਾਈ ਜਾਂਦਾ ਉਹ ਵੀ ਮੇਰਾ ਆ।
ਤੇ ਕਿੰਨਾ ਕਿੰਨਾ ਹਿੱਸਾ ਹੈਗਾ ਤੁਹਾਡਾ ਆਪਸ 'ਚ?
ਆਪਣੇ ਦਸ ਦਸ ਮਰਲੇ ਆ ਸਾਡੇ।
ਦਸ ਇਹਦੇ ਛੱਤੇ ਉਹ ਆ,
ਦਸ
ਅ, ਪੋ-
ਇਹਨਾਂ ਦੇ ਦਸ ਮਾਲੇ ਪਏ ਆ।
ਉਹਨੇ ਛੱਤੇ ਆ, ਆਹ ਦਸ ਇੱਥੇ ਪਏ ਆ।
ਤੇ ਤੁਹਾਡਾ ਫਿਰ ਅ, ਕਬਜ਼ਾ ਹੋ ਰਿਹਾ ਤੁਹਾਡੀ ਜ਼ਮੀਨ ਤੇ?
ਹਾਂਜੀ, ਕਬਜ਼ਾ ਹੋ ਰਿਹਾ।
ਤੇ ਫਿਰ ਕੀ ਤੁਹਾਡੀ ਮੰਗ ਹੈਗੀ ਆ?
ਮੰਗ ਮੇਰਾ ਕਬਜ਼ਾ ਛੱਡੋ।
ਤੇ ਤੁਸੀਂ ਪ੍ਰਸ਼ਾਸਨ ਨੂੰ ਦੱਸਿਆ?
ਹਾਂ।
ਪ੍ਰਸ਼ਾਸਨ ਨੂੰ ਦੱਸਿਆ ਤੁਸੀਂ?
ਨਹੀਂ, ਹਾਲੇ ਹਾਲੇ ਕੋਈ ਨਹੀਂ ਦੱਸਿਆ ਕਿਸੇ ਨੂੰ ਹਾਲੇ ਤਾਂ।
ਮੈਂ ਹਾਲੇ ਨਹੀਂ ਦੱਸਿਆ।
ਦੱਸੋਗੇ ਤੁਸੀਂ?
ਆਹੋ ਕਰਾਂ।
ਹਾਂਜੀ, ਹਾਲੇ ਤਾਂ ਬੰਦਿਆਂ 'ਚ ਪੰਚਾਇਤ 'ਚ ਗੱਲ ਹੋਈ ਆ।
ਹਾਲੇ ਤਾਂ ਪਹਿਲੀ ਗੱਲ ਹੁੰਦੀ ਹੈ।
ਹਾਂਜੀ, ਇਹਨੇ ਰਾਤ ਰਾਤੀ ਦੋ ਵਜੇ ਇਹਨੇ ਆਹ ਪੱਟ ਕੇ ਇੱਥੋਂ ਗੇਟ ਸਾਡਾ ਪੱਟ
ਮੰਗ ਕੀ ਆ ਹੁਣ ਦੱਸੋ। ਕੀ ਮੰਗ ਵਾ?
ਮੰਗਿਆ ਆਪ ਦਾ ਗੇਟ ਪੱਟ ਕੇ ਉਹਨੂੰ ਉੱਥੇ ਲਾਤਾ, ਉਹ ਬੰਦ ਕਰਕੇ ਮੁੜ ਕੇ ਗੇਟ ਇੱਥੇ ਲਾਓ।
ਕੇ ਇਹਨੇ ਆਪਣਾ ਆਪਣੇ ਗੇਟ ਉਧਰ ਲਾ ਲਿਆ ਹੈਗਾ।
ਮੈਂ ਤਾਂ ਉਹ ਵੇਚ ਦਿੱਤਾ, ਹੁਣ ਉਹ ਕੁੰਜੀਆਂ ਦੇਤੀਆਂ, ਕਿਸੇ ਹੋਰ ਨੂੰ ਦਵੋ।
ਹਾਂ।
ਹਾਂਜੀ, ਕੀ ਨਾਮ ਜੀ?
ਬਲਵਿੰਦਰ ਸਿੰਘ ਭਾਜੀ।
ਕੀ ਰੌਲਾ ਪਿਆ ਹੋਇਆ ਪਲਾਟ ਦਾ?
ਰੌਲਾ ਭਾਈ ਸਾਡਾ ਬਲੈਤੀਆਂ ਦਾ ਸਾਂਝਾ ਥਾਂ ਆ ਇਹ, ਤੇ ਆ ਕੇ ਕਬਜ਼ਾ ਕਰਕੇ ਚੋ- ਚੋਰੀ ਹੱਥੋਂ ਵੇਚਣ ਲੱਗੇ ਸੀ ਇਹ।
ਅੱਛਾ ਜੀ। ਇਹ ਕਿੰਨਾ ਕਿੰਨਾ ਥਾਂ ਹੈਗਾ ਤੁਹਾਡਾ ਆਪਸ 'ਚ?
ਆਪ ਸਾਡਾ ਭਾਈ ਇਹ ਹੈਗਾ ਪੰਦਰਾਂ ਵੀਹ ਮਰਲੇ ਆ।
ਤੇ
ਦਸ ਦਸ ਮਰਲੇ ਆ ਜੀ, ਦਸ ਦਸ ਮਰਲੇ, ਦਸ ਮਰਲੇ ਛੱਤ
ਗੇਟ ਪੁਰਾਣਾ ਲੱਗਾ ਆ, ਹੁਣ ਦਾ ਨਹੀਂ ਲੱਗਾ ਆ। ਅੱਗੇ ਇਹਨੇ ਖੂਹ ਤੇ ਵੀ ਸਾਡਾ ਅੱਸੀ ਮਾਲੇ ਥਾਂ ਦੱਬਿਆ ਆ।
ਅੱਛਾ, ਇਹਨਾਂ ਦਾ ਕਿੰਨਾ ਹਿੱਸਾ ਵਾ ਵਿੱਚ?
ਹਾਂਜੀ, ਇਹਨਾਂ ਐਸਾ ਕਢਾਏ ਤੇ ਪਤਾ ਲੱਗੂਗਾ ਇਹਨਾਂ ਦੇ ਕੀ ਹੈ, ਫਰਦ ਲਿਆਉਣਗੇ ਆਪ।
ਇਹਨਾਂ ਦਾ ਹਿੱਸਾ ਕਿੰਨਾ ਵਾ? ਤੁਹਾਡਾ ਕਿੰਨਾ ਵਾ?
ਸਾਡਾ ਵੀ ਅੱਧ ਹੈਗਾ ਜੀ।
ਤੇ ਫਿਰ ਰੌਲਾ ਹੁਣ ਕਾਹਦਾ ਪਿਆ ਹੋਇਆ?
ਉਹ ਛੱਤਿਆ ਆ ਬਸ।
ਇਹ ਫਰਦ ਕਢਾ ਕੇ ਲਿਆਉਣਗੇ, ਫੇਰ ਇਹਨਾਂ ਨੂੰ ਦੇਖ ਲੈਣੇ ਜੀ ਕਢਾਉਣ ਫਰਦ ਆਪਣੀ। ਇਹ ਖੂਹ ਤੇ ਮੇਰਾ ਅੱਸੀ ਮਾਲੇ ਥਾਂ ਦੱਬਿਆ, ਜਾਂਦਾ ਬਾਈਪਾਸ ਨਿਕਲਿਆ। ਮੇਰੇ ਨਾਲ ਧੱਕਾ ਹੋ ਰਿਹਾ ਜੀ, ਧੱਕਾ ਕਰ ਰਿਹਾ ਇਹ ਮੇਰੇ ਨਾਲ। ਬਾਹਰ ਨਹੀਂ ਖਾ ਜੀ।
ਪਲਾਟ ਇਹ ਅੱਧੋ ਅੱਧ ਇਹਨਾਂ ਦਾ।
ਮੈਂ ਤੁਹਾਨੂੰ ਦੱਸਿਆ ਸੀਗਾ, ਮੈਂ ਉਦੋਂ ਤੁਹਾਨੂੰ ਫੋਨ ਕੀਤਾ ਨਾ, ਤੁਹਾਨੂੰ ਪਤਾ ਨਹੀਂ, ਤੁਸੀਂ ਘਰ ਬਹਿ ਤੁਸੀਂ ਘਰ ਦੇ ਬੰਦੇ ਘਰ ਬਹਿ ਕੇ ਗੱਲ ਕਰ ਲਓ, ਤੁਸੀਂ ਕਿਹਾ ਸੀ ਨਾ,
ਦੋਨੇ ਪਾਸੇ ਅੱਧਾ ਮੱਧ ਹਿੱਸਾ ਇਹ।
ਸਾਰਾ ਹੀ ਪਕੜ ਲੈਣਾ ਸੀ।
ਤੇ ਫਿਰ ਤੁਸੀਂ ਘਰ ਬਹਿ ਕੇ ਗੱਲ ਕੀਤੀ ਗਏ ਨੇ।
ਕੀ ਨਾਮ ਤੁਹਾਡਾ?
ਤੁਸੀਂ ਚਾਰ।